Audio Jungle.
ਨਮਸਕਾਰ ਜੀ। ਬੀਤੇ ਦਿਨੀ ਹੁਸ਼ਿਆਰਪੁਰ ਦੇ ਅੰਦਰ ਇੱਕ ਬਹੁਤ ਹੀ ਦਰਦਨਾਕ ਘਟਨਾ ਜਿਹੜੀ ਘਟੀ ਹੈ, ਸ਼ਰਮਨਾਕ ਵੀ ਹੈ, ਔਰ ਜਿਹਦੇ 'ਚ ਇੱਕ ਪੰਜ ਸਾਲ ਦੇ ਬੱਚੇ ਨੂੰ ਬਹੁਤ ਹੀ ਦਰਿੰਦਗੀ ਦੇ ਨਾਲ ਜਿਹੜਾ ਉਹਦੇ ਨਾਲ ਗਲਤ ਕੰਮ ਕਰਕੇ ਦਰਿੰਦਗੀ ਦੇ ਨਾਲ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ। ਮੈਂ ਜਿੱਥੇ ਇਸ ਘਟਨਾ ਦੀ ਸਖਤ ਸ਼ਬਦਾਂ 'ਚ ਨਿੰਦਿਆ ਕਰਦਾ, ਉੱਥੇ ਮੈਂ ਭਾਰਤੀ ਜਿਹੜਾ ਸੰਵਿਧਾਨ ਹੈ, ਭਾਰਤੀ ਕਾਨੂੰਨ ਹੈ, ਉਹਨੂੰ ਵੀ ਬੇਨਤੀ ਕਰਦਾ ਕਿ ਇਸ ਜ- ਸਾਰੇ ਖੇ ਜਿਹੜਾ ਕੇਸ ਹੈ, ਉਹਨੂੰ ਫਾਸਟ ਟਰੈਕ ਦੇ ਅੰਦਰ ਲਿਆ ਕੇ ਜਿਹੜਾ ਦੋਸ਼ੀ ਆ ਉਹਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ, ਤਾਂ ਜੋ ਅੱਗੇ ਤੋਂ ਕੋਈ ਅਜਿਹੀ ਘਟਨਾ ਨਾ ਹੋਵੇ। ਇਹਦੇ ਨਾਲ ਨਾਲ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ। ਮੈਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਪਰਿਵਾਰ ਨੂੰ ਵਿਸ਼ਵਾਸ ਦਿਵਾਉਣਾ ਕਿ ਇਸ ਸਾਰੀ ਲੜਾਈ ਦੇ ਵਿੱਚ ਉਹਨਾਂ ਨੂੰ ਜੋ ਵੀ ਕਾਨੂੰਨੀ ਪ੍ਰਕਿਰਿਆ ਚਾਹੀਦੀ ਹੋਏਗੀ, ਉਹ ਅਸੀਂ ਆਪਣੇ ਵੱਲੋਂ ਮੁਹੱਈਆ ਕਰਾਵਾਂਗੇ। ਔਰ ਮੈਂ ਵਕੀਲ ਭਾਈਚਾਰੇ ਨੂੰ ਬੇਨਤੀ ਵੀ ਕਰਾਂਗਾ ਕਿ ਜਿਹੜਾ ਮੁਜਰਮ ਜੋ ਇਹਦਾ ਅਹ, ਹਰਕਤਾਂ ਦਾ ਆਦੀ ਹੋ ਗਿਆ, ਉਹਨੇ ਪਹਿਲਾਂ ਵੀ ਇੱਕ ਬੱਚੇ ਦੇ ਨਾਲ ਰੇਪ ਕੀਤਾ ਹੈ, ਆਦੀ ਹੋ ਗਿਆ ਇਹਨਾਂ ਹਰਕਤਾਂ ਦਾ, ਉਹਨੂੰ ਕੋਈ ਵੀ ਕਾਨੂੰਨੀ ਸਹਾਇਤਾ ਨਾ ਦਿੱਤੀ ਜਾਵੇ। ਸੋ ਮੈਂ ਇੱਕ ਵਾਰ ਫੇਰ ਇਸ ਘਟਨਾ ਦੀ ਨਿੰਦਿਆ ਕਰਦੇ ਹੋਏ ਮੈਂ ਪਰਿਵਾਰ ਨੂੰ ਵਿਸ਼ਵਾਸ ਦਿਵਾਉਣਾ ਕਿ ਸ਼੍ਰੋਮਣੀ ਅਕਾਲੀ ਦਲ ਇਸ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਹੈ।